ਇਤਿਹਾਸ ਦੇ ਵਿੱਚ ਸ਼ਹਾਦਤਾਂ ਦਾ ਐਸਾ ਦੌਰ ਸ਼ੁਰੂ ਹੋਇਆ ਜੋ ਅੱਜ ਵੀ ਲਗਾਤਾਰ ਚੱਲਦਾ ਜਾ ਰਿਹਾ ਹੈ। ਗੱਲ ਕਰੀਏ ਹੁਣ ਜੂਨ 1984 ਦੀ, ਆਪਾਂ ਕਹਿੰਦੇ ਆ ਕਿ ਉਹ ਤਾਂ ਬੇਗਾਨੇ ਸਨ, ਉਹ ਮੁਸਲਮਾਨ ਸਨ, ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨੂੰ ਜਿਨ੍ਹਾਂ ਨੇ ਸ਼ਹੀਦ ਕੀਤਾ। ਪਰ ਜਿਸ ਵਕਤ ਦਰਬਾਰ ਸਾਹਿਬ ਦੇ ਉੱਤੇ ਅਟੈਕ ਹੋਇਆ, ਉਸ ਦਿਨ ਵੀ ਪੰਜਵੇਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਸੰਗਤਾਂ ਬਹੁਤ ਵੱਡੇ ਪੱਧਰ ਤੇ ਮਨਾ ਰਹੀਆਂ ਸਨ। ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਪੰਜਵੇਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹੀਦੀ ਵਾਲੇ ਦਿਨ ਜਦੋਂ 4 ਤਰੀਕ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਏ, ਤਾਂ ਹਿੰਦੁਸਤਾਨ ਦੀ ਸਰਕਾਰ ਨੇ, ਉਸ ਵਕਤ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਅਟੈਕ ਕਰਨ ਦਾ ਹੁਕਮ ਫੌਜਾਂ ਨੂੰ ਦਿੱਤਾ। ਤਾਂ ਫੌਜਾਂ ਜਿਹੜੀਆਂ ਸੀ ਉਹ ਚੜ੍ਹ ਕੇ ਦਰਬਾਰ ਸਾਹਿਬ ਦੇ ਉੱਤੇ ਆਈਆਂ, ਤਾਂ ਆਪਰੇਸ਼ਨ ਬਲੂ ਸਟਾਰ ਦਾ ਨਾਮ ਦਿੱਤਾ ਗਿਆ, ਜਿਸ ਨੂੰ ਉਸ ਵਕਤ 20ਵੀਂ ਸਦੀ ਦੇ ਮਹਾਨ ਜਰਨੈਲ ਤੇ ਉਹਨਾਂ ਦੇ ਨਾਲ ਮਹਾਨ ਸਿੱਖ ਭਾਈ ਠਾਰਾ ਸਿੰਘ, ਭਾਈ ਸੁਬੇਗ ਸਿੰਘ, ਇਹ ਸਾਰੇ ਭਾਈ ਅਮਰੀਕ ਸਿੰਘ ਹੋਣੀਂ ਜੋ ਕਿ ਉਸ ਵਕਤ ਦਰਬਾਰ ਸਾਹਿਬ ਦੇ ਅੰਦਰ ਮੌਜੂਦ ਸਨ, ਉਹਨਾਂ ਸਿੰਘਾਂ ਨੂੰ ਫੜਨ ਦੇ ਲਈ, ਉਹਨਾਂ ਨੂੰ ਖਤਮ ਕਰਨ ਦੇ ਲਈ, ਉਹ ਤਾਂ ਇੱਕ ਸਿਰਫ ਬਹਾਨਾ ਬਣਾਇਆ ਸੀ ਸਰਕਾਰ ਨੇ ਕਿ ਅਸੀਂ ਸੰਤਾਂ ਨੂੰ ਫੜਨ ਜਾਣਾ ਹੈ ਕਿਉਂਕਿ ਸੰਤ ਉੱਥੇ ਹਨ। ਪਰ ਜਿਹੜੇ ਬਾਕੀ ਦੇ ਹੋਰ ਗੁਰਦੁਆਰੇ ਸਨ, ਗੁਰੂ ਧਾਮ ਸਨ, ਉਹਨਾਂ ਦੇ ਉੱਤੇ ਕੇਰਾਂ ਦੀ ਸੰਗਤ ਸੰਤ ਬੈਠੇ ਹੋਏ ਸਨ। ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ, ਕਿਉਂਕਿ ਸਿੱਖ ਧਰਮ ਤੋਂ ਤੇ ਸਿੱਖਾਂ ਤੋਂ ਹਮੇਸ਼ਾ ਸਮੇਂ ਦੀਆਂ ਸਰਕਾਰਾਂ ਨੂੰ ਬਹੁਤ ਵੱਡਾ ਖਤਰਾ ਰਿਹਾ ਹੈ। ਬੇਸ਼ੱਕ ਉਹ ਮੁਗਲ ਸਰਕਾਰਾਂ ਹੋਣ, ਬੇਸ਼ੱਕ ਅੱਜ ਦੀਆਂ ਸਰਕਾਰਾਂ ਹੋਣ, ਕਿਉਂਕਿ ਕਦੋਂ ਜਦੋਂ ਵੀ ਕੋਈ ਆਵਾਜ਼ ਉੱਠਦੀ ਹੈ ਤਾਂ ਦਬਾ ਦਬ ਉਸ ਨੂੰ ਦਬਾਉਣ ਦਾ ਯਤਨ ਕੀਤਾ ਜਾਂਦਾ ਹੈ। ਬੇਸ਼ੱਕ ਕਹਿੰਦੇ ਨੇ ਕਿ ਇਹ ਲੋਕਤੰਤਰ ਹੈ, ਇਹ ਲੋਕਾਂ ਦੀ ਸਰਕਾਰ ਹੈ, ਲੋਕ ਆਪਣੀ ਆਵਾਜ਼ ਉਠਾ ਸਕਦੇ ਨੇ, ਪਰ ਜਦੋਂ ਕੋਈ ਵੀ ਸੱਚ ਦੀ ਆਵਾਜ਼ ਉਠਾਉਂਦਾ ਹੈ ਤਾਂ ਉਸ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਡੱਕ ਦਿੱਤਾ ਜਾਂਦਾ ਹੈ। ਆਪਾਂ ਦੇਖਿਆ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਇੰਨੀ ਵੱਡੇ ਬਹੁਮਤ ਦੇ ਨਾਲ ਐਮਪੀ ਬਣਾਇਆ ਗਿਆ, ਪਰ ਤੀਸਰੀ ਵਾਰੀ ਲਗਾਤਾਰ ਉਹਨਾਂ ਦੇ ਉੱਤੇ ਐਨਐਸਏ ਲਗਾ ਦਿੱਤੀ ਗਈ ਸਮੇਂ ਦੀ ਸਰਕਾਰ ਤੋਂ, ਕਿਉਂਕਿ ਸਮੇਂ ਦੀ ਸਰਕਾਰ ਨਹੀਂ ਚਾਹੁੰਦੀ ਕਿ ਜੋ ਅਸੀਂ ਕਹਿੰਦੇ ਆ ਉਹੀ ਸੱਚ ਹੈ, ਕੋਈ ਵੀ ਸੱਚ ਨਾ ਜਾਣ ਸਕੇ ਕਿ ਸੱਚ ਕੀ ਹੈ। ਜਿਸ ਤਰ੍ਹਾਂ ਜੂਨ 1984 ਦੇ ਵਿੱਚ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ ਤਾਂ ਕਿਸ ਤਰ੍ਹਾਂ ਖਾੜਕੂ ਸਿੰਘ ਜਿਹੜੇ ਉੱਥੇ ਮੌਜੂਦ ਸਨ, ਉਹ ਹਿੰਦੁਸਤਾਨ ਦੀ ਫੌਜ ਦਾ ਮੁਕਾਬਲਾ ਕਰ ਰਹੇ ਨੇ ਤੇ ਸ਼ਹੀਦੀਆਂ ਪ੍ਰਾਪਤ ਕਰ ਰਹੇ ਨੇ। ਇਸ ਪੱਤਰ ਕਲੀਏ ਛੰਦ ਦੇ ਵਿੱਚ ਮੇਰੇ ਸਾਥੀਆਂ ਪਾਸੋਂ ਉਹ ਸਰਵਣ ਕਰੋ ਜੀ।
ਦਿਲ ਨੂੰ ਅੱਜ ਠੋਕਰ ਗਈ, ਬਲਦੀਆਂ ਲਾਟਾਂ ਉੱਡਣ ਝਰਨਾਟਾ, ਮੰਦਰ ਨੂੰ ਵੇਖ ਰਾਹ ਵਿੱਚ ਸ਼ੇਖ ਅਣਖੀਆਂ ਦੇ ਗੁੱਸੇ ਨਾਲ ਪੈ ਗਿਆ। ਤੱਕ ਤਖਤ ਅਕਾਲ ਦੀਆਂ ਕੰਧਾਂ ਸਭ ਛੜੀਆਂ ਬਾਰੀਆਂ ਬਲੀਆਂ, ਉੱਠਣ ਝਰਨਾਟੇ ਜਿਗਰ ਪਏ ਪਾਟੇ, ਸ਼ਹੀਦ ਸਿੰਘ ਹੋਏ ਤਖਤ ਵੀ ਢਹਿ ਗਿਆ।
ਓਏ ਅਮਰੀਕ ਨੂੰ ਵੇਖ ਜਿਹੇ ਵਾਰ ਗਏ ਜਾਨਾਂ ਬਣੇ ਨਿਸ਼ਾਨਾ, ਛੱਡੀ ਨੀ ਗੁਰਜ ਡਿੱਗੇ ਹੋਏ ਬੁਰਜ ਹੌਸਲੇ ਉੱਚੇ ਅਗਨ ਵਿੱਚ ਸੜਦੇ। ਹੱਕ ਧਰਮ ਦੇ ਬਦਲੇ ਲਈ ਸੂਰਮੇ ਜਵਾਨ ਬਲੀ ਬਲਵਾਨ, ਵੈਰੀ ਨੂੰ ਫੜ ਝੰਬਦੇ, ਗੋਲੀ ਦੇ ਨਾਲ ਬੰਬ ਦੇ ਮਾਰਦੇ, ਬੜਕਾਂ ਖਾੜਕੂ ਲੜਦੇ।
ਮਾਸੂਮ ਬਾਲਕਾਂ ਨੂੰ ਜ਼ਾਲਮਾਂ ਖੋਹਿਆ, ਅੰਮ੍ਰਿਤ ਤੱਕ ਰੋਇਆ, ਭੁੱਖੇ ਰੱਖ ਮਾਰੇ, ਅੱਗਾਂ ਲਾ ਸਾੜੇ, ਨਗਰ ਕਰ ਕੁੜੀਆਂ ਕਰੀ ਤਲਾਸ਼ੀ। ਸਤਿਗੁਰ ਦੀ ਨਗਰੀ ਮੇ ਨੇਰ ਜਿਹਾ ਛਾ ਗਿਆ, ਪਾਪ ਚੜ੍ਹਿਆ ਗਿਆ ਬੜਾ ਕਰੋਪ। ਟੈਂਕ ਲੈ ਤੋਪ ਗੁਰੂ ਘਰ ਢਾਹ ਕਰੀ ਬਦਮਾਸ਼ੀ।
ਉਹ ਲਾਏ ਅੱਗਾਂ ਬਿਲਡਿੰਗਾਂ ਨੂੰ ਕਰਨ ਤਬਾਹੀਆਂ, ਮਤਾ ਭੁਲਾਈਆਂ, ਜੋਸ਼ ਵਿੱਚ ਅੰਨ੍ਹਿਆਂ ਰੁੱਤਾਂ ਨੀ ਸੱਚ ਮੰਨਿਆ, ਜੇ ਨੂਰ ਨੂੰ ਫੜਦੇ ਪਾੜ ਦੋ ਕਰਦੇ। ਹੱਕ ਧਰਮ ਦੇ ਬਦਲੇ ਲਈ ਸੂਰਮੇ ਜਵਾਨ ਬਲੀ ਬਲਵਾਨ, ਵੈਰੀ ਨੂੰ ਫੜ ਝੰਬਦੇ, ਗੋਲੀ ਦੇ ਨਾਲ ਬੰਬ ਦੇ ਮਾਰਦੇ, ਬੜਕਾਂ ਖਾੜਕੂ ਲੜਦੇ।
ਸਤਵੰਤ ਬੇਅੰਤ ਸਿਉਂ ਵੇਖ ਨਾ ਜਰਿਆ, ਹੁਕਮ ਝੱਟ ਕਰਿਆ, ਜੋ ਰਹਿਣ ਗਰੀਬੀ ਇੰਦਰਾ ਬੀਬੀ ਗੋਲੀਆਂ ਮਾਰ ਛਾਨਣੀ ਕੀਤੀ। ਮੱਚ ਦੇਸ਼ ਦੁਹਾਈ ਗਈ, ਸਿੰਘਾਂ ਕਰ ਅਦਲਾ ਲੈ ਲਿਆ ਬਦਲਾ। ਤਲੀ ਤੇ ਸਿਰ ਧਰ ਕੇ ਜਿਉਂਦਿਆਂ ਮਰ ਕੇ ਕਾਇਮ ਕਰ ਗਏ ਸਿੱਖੀ ਦੀ ਨੀਤੀ।
ਉਹ ਜਦੋਂ ਤਾਰਾਂ ਖੜਕਦੀਆਂ ਲੰਡਨ ਅਮਰੀਕਾ, ਅਰਬ ਅਫਰੀਕਾ, ਜਰਮਨੀ, ਚੀਨ, ਰੂਸ ਗਮਗੀਨ, ਡੁਸਕਦੇ ਨੈਣ ਖਬਰ ਜਦ ਪੜ੍ਹਦੇ। ਹੱਕ ਧਰਮ ਦੇ ਬਦਲੇ ਲਈ ਸੂਰਮੇ ਜਵਾਨ ਬਲੀ ਬਲਵਾਨ, ਵੈਰੀ ਨੂੰ ਫੜ ਝੰਬਦੇ, ਗੋਲੀ ਦੇ ਨਾਲ ਬੰਬ ਦੇ ਮਾਰਦੇ, ਬੜਕਾਂ ਬੜਕਾਂ ਖਾੜਕੂ ਲੜਦੇ।
ਇੱਕ ਚੀਫ ਕਮਾਂਡਰ ਸੀ ਕਰੈਕ ਮਰਹੱਟਾ, ਉਹਦਾ ਚੱਕ ਫੱਟਾ, ਜਿੰਦੇ ਦੇ ਸੁੱਖੇ ਧਾਰੇ ਦਿਲ ਦੁਖੇ। ਸੜਕ ਤੇ ਢਾਲਿਆ ਮਾਰ ਜਰਵਾਣਾ, ਮਾਕਣ ਬੁਰਿਆਰ ਤਾਈਂ ਦਿੱਲੀ ਵਿੱਚ ਢਾਲਿਆ, ਲੰਮਿਆਂ ਪਾ ਲਿਆ ਸਣੇ ਕਰਵਾਲੀ। ਮਾਰ ਗਿਆ 40 ਦਿਨਾਂ ਤੋਂ ਹਿੱਲਿਆ ਰਜੀਬੀ ਲਾਣਾ।
ਉਹ ਸਣੇ ਉਪ ਗਵਰਨਰ ਨੇ ਦਿੱਲੀ ਸਭ ਕਮੀ, ਖਾਲਸੇ ਝੰਮੀ ਪਾਰਲੀਮੈਂਟ ਉਡਾਲੇ, ਟੈਂਕ ਫੌਜ ਨੇ ਲਾਏ ਚੁਸਤ ਹੋ ਖੜਦੇ। ਹੱਕ ਧਰਮ ਦੇ ਬਦਲੇ ਲਈ ਸੂਰਮੇ ਜਵਾਨ ਬਲੀ ਬਲਵਾਨ, ਵੈਰੀ ਨੂੰ ਫੜ ਝੰਬਦੇ, ਗੋਲੀ ਦੇ ਨਾਲ ਬੰਬ ਦੇ ਮਾਰਦੇ, ਬੜਕਾਂ ਖਾੜਕੂ ਲੜਦੇ।
ਉਹ ਲੈ ਤੁਰਿਆ ਟਾਈਗਰਾਂ ਨੂੰ ਮਾਣੋ ਜੀ ਚਾਲ ਤੇ ਕਰੀ ਕਮਾਲ, ਸੱਥੇ ਤੇ ਸੰਘੇ ਦੁਸ਼ਟ ਕਈ ਟੰਗੇ, ਨਰੋਧੀਏ ਚਾਚੇ ਪਾਏ ਪਟਾਕੇ ਸੀਨੇ ਚੰਗਿਆੜੇ। ਜਥਾ ਜਬਰ ਵਾਲੀਏ ਦਾ ਜਸਾ ਸਿੰਘ ਘੁੱਕ ਜੀ ਫਤਿਹ ਗਿਆ ਚੁੱਕ ਜੀ ਸੂਰਮਾ, ਬੀਲਾ ਬੜਾ ਫੁਰਤੀਲਾ ਧਰਮ ਸਿੰਘ ਮਾਧੋ ਦੁਸ਼ਟ ਕਈ ਰਾੜੇ।
ਉਹ ਕਈ ਬੁਲਟ ਪਰੂਫਾਂ ਦੇ ਪਰਖਚੇ ਉਡੇ, ਭੂਆ ਦੇ ਗੁੱਡੇ ਰੇਲ, ਕਈ ਗੱਡੀਆਂ ਤਬਾਹ ਕਰ ਛੱਡੀਆਂ, ਹੌਸਲੇ ਵਧੇ ਵਾਂਗਰਾਂ ਹੜ੍ਹਦੇ। ਹੱਕ ਧਰਮ ਦੇ ਬਦਲੇ ਲਈ ਸੂਰਮੇ ਜਵਾਨ ਬਲੀ ਬਲਵਾਨ, ਵੈਰੀ ਨੂੰ ਫੜ ਝੰਬਦੇ, ਗੋਲੀ ਦੇ ਨਾਲ ਬੰਬ ਦੇ ਮਾਰਦੇ, ਬੜਕਾਂ ਖਾੜਕੂ ਲੜਦੇ।
ਬੰਬਾਂ ਨਾਲ ਬੰਬ ਨੇ ਧੁੰਮਾਂ ਤੱਕ ਪਾਈਆਂ, ਘੋਰ ਤਬਾਹੀਆਂ। ਬੱਬਰ ਸੁਖਦੇਵ ਸ਼ਹੀਦ ਦੀ ਸੇਵ ਕਮਾਉਣ ਲਈ ਸੂਰਮਾ ਤੁਰਿਆ। ਬਚਨੇ ਤੇ ਖੰਨੇ ਦੇ ਪੁਰਾਣੇ ਬੰਬਰ ਲੈ ਸਭ ਸਾਂਭਰ, ਦੁਸ਼ਟ ਗੋਬਿੰਦਾ ਨਾ ਛੱਡਿਆ ਜਦਾਂ ਮੂਰਤੀ ਸੂਰੀ ਫਿਲੌਰ ਚ ਪੁਰਿਆ।
ਹੋ ਸੁਖਦੇਵ ਲਾਲ ਸਿੰਘ ਦੀ ਨਿਆਰੀ ਕਰਨੀ, ਮੌਤ ਦਾ ਡਰ ਨੀ, ਮਰਦ ਤੂਫਾਨ ਨੂੰ ਮੰਨੇ ਜਹਾਨ। ਸੇਧ ਸਹੀ ਦਿੱਤੀ ਪਵੇ ਪੰਜ ਵਰਦੇ, ਹੱਕ ਧਰਮ ਦੇ ਬਦਲੇ ਲਈ ਸੂਰਮੇ ਜਵਾਨ ਬਲੀ ਬਲਵਾਨ, ਵੈਰੀ ਨੂੰ ਫੜ ਝੰਬਦੇ, ਗੋਲੀ ਦੇ ਨਾਲ ਬੰਬ ਦੇ ਮਾਰਦੇ, ਬੜਕਾਂ ਖਾੜਕੂ ਲੜਦੇ।
ਪਾਪਾਂ ਦੇ ਬਦਲੇ ਲਈ ਨਿਹੰਗ ਸਿੰਘ ਬਰਮਾ ਹੋਏ ਕੇ ਗਰਮਾ, ਲੈ ਸੰਗ ਘੋੜੇ ਸੁੱਖੇ ਤੇ ਬੋੜੇ, ਪਿੱਪਲ ਗੁਰਜੰਟ ਨਾਲ ਲੈ ਚੜ੍ਹਿਆ। ਉਹਦੇ ਰੋਬ ਤੋਂ ਧਰਤ ਹਿੱਲੀ, ਅਗਨ ਬਰਸਾਉਂਦਾ, ਛਾਉਣੀਆਂ ਢਾਉਂਦਾ, ਪੁਲਿਸ ਨੂੰ ਮਾਰੇ ਮਾਰ ਲਲਕਾਰੇ, ਸ਼ਮਾ ਆਜ਼ਾਦੀ ਤੇ ਪਰਵਾਨਾ ਸੜਿਆ।
ਹੋ ਗੁਰਦੀਪ ਵਕੀਲ ਜਿਹੇ ਸ਼ੇਰਾਂ ਦੇ ਬੱਚੇ, ਦਿਲਾਂ ਦੇ ਸੱਚੇ ਨਿਸ਼ਾਨੇ ਨਾਲ ਕਮਾਂਡਰ ਹੁਸ਼ਿਆਰ ਲੜੀ ਲਿਬਰੇਸ਼ਨ ਮੋਸ਼ਨ ਕਰਦੇ। ਹੱਕ ਧਰਮ ਦੇ ਬਦਲੇ ਲਈ ਸੂਰਮੇ ਜਵਾਨ ਬਲੀ ਬਲਵਾਨ, ਵੈਰੀ ਨੂੰ ਫੜ ਝੰਬਦੇ, ਗੋਲੀ ਦੇ ਨਾਲ ਬੰਬ ਦੇ ਮਾਰਦੇ, ਬੜਕਾਂ ਖਾੜਕੂ ਲੜਦੇ।
ਮਨਵੀਰ ਹਰੀ ਸਿੰਘ ਜੀ, ਅਰਜਨ ਪਾਂਡੋ ਕਾਇਮ ਕਮਾਂਡੋ, ਬਲੀ ਬਖਤਾਵਰ ਸ਼ੇਰ ਦਲਾਵਰ, ਭਰਤੀ ਕੀਤੇ ਫੋਰਸਾਂ ਬਣੀਆਂ। ਚੌਂਟੇ ਚੁੱਕ ਦਿੱਤੇ ਸੀ ਮਾਲਕੇ ਵੈਰੀ, ਨਿਗਾਹ ਕਰ ਗਹਿਰੀ, ਸਖਤ ਸਜ਼ਾਈਆਂ ਫਲ ਭੁਗਤਾਈਆਂ, ਲੱਡੂ ਜਿਨ੍ਹਾਂ ਵੰਡੇ ਛਾਤੀਆਂ ਛੜੀਆਂ।
ਓ ਸਰਦਾਰ ਲਈ ਦਿਲਾਂ ਦੇ ਲੱਗਣ ਗਲਤਾਏ, ਪਰਵਾਰੇ ਜ਼ਖਮ ਕਈ ਹੱਲੇ, ਨਰਕ ਨੂੰ ਘੱਲੇ, ਮਿਟਾਵਣ ਲਈ ਘਾਲਤਾਂ ਕਰਦੇ। ਹੱਕ ਧਰਮ ਦੇ ਬਦਲੇ ਲਈ ਸੂਰਮੇ ਜਵਾਨ ਬਲੀ ਬਲਵਾਨ, ਵੈਰੀ ਨੂੰ ਫੜ ਝੰਬਦੇ, ਗੋਲੀ ਦੇ ਨਾਲ ਬੰਬ ਦੇ ਮਾਰਦੇ, ਬੜਕਾਂ ਖਾੜਕੂ ਲੜਦੇ।
ਥਲ ਪੁਲਿਸ ਤਸ਼ੱਦਦ ਨੂੰ ਪਾਉਣ ਦਲ ਤਲੇ ਜਾਣ ਨਾ ਠੱਲੇ, ਜਿੱਦਣ ਸਰਕਾਰ ਹੋਏ ਸਿਰ ਭਾਰ, ਗਲਤੀਆਂ ਕਰ ਮਾਫੀ ਨਾ ਮੰਗੇ। ਗੱਲ ਕਰੋ ਜਵਾਨਾਂ ਨਾਲ, ਬਣੇ ਹੱਕ ਦਿਓ, ਆਰਾਮ ਨਾ ਬਹੋ, ਸਿੰਘਾਂ ਨਹੀਂ ਡਰਨਾ, ਮਰੇ ਨਹੀਂ ਮਰਨਾ, ਪਾਕ ਦਾ ਸਮਝੋ, ਲਵੋ ਨਾ ਪੰਗੇ।
ਓ ਬਲਦੇਵ ਸਰੂਪ ਕਹੇ ਨਫ਼ਰਤਾਂ ਛੱਡੋ, ਦਿਲਾਂ ਚੋਂ ਕੱਢੋ, ਗੁਰੂ ਕੇ ਲਾਲ ਕਰਨ ਕਮਾਲ, ਹੀ ਨਬੀ ਜਗਣੇ ਕਿਨੇ ਰਣ ਢਲਦੇ। ਹੱਕ ਧਰਮ ਦੇ ਬਦਲੇ ਲਈ ਸੂਰਮੇ ਜਵਾਨ ਬਲੀ ਬਲਵਾਨ, ਵੈਰੀ ਨੂੰ ਫੜ ਝੰਬਦੇ, ਗੋਲੀ ਦੇ ਨਾਲ ਬੰਬ ਦੇ ਮਾਰਦੇ, ਬੜਕਾਂ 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 ਖਾੜਕੂ ਲੜਦੇ।
ਸੋ ਇਤਨੀ ਕੁ ਹਾਜ਼ਰੀ ਪ੍ਰਵਾਨ ਕਰੋ। ਧੰਨ ਪੰਜਵੇਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹਾਦਤ ਨੂੰ ਕੋਟਾਨ ਕੋਟ ਪ੍ਰਣਾਮ ਹੈ। ਪ੍ਰਣਾਮ ਹੈ ਉਹਨਾਂ ਮਹਾਨ ਸੂਰਬੀਰ ਯੋਧਿਆਂ ਨੂੰ ਜਿਨ੍ਹਾਂ ਨੇ ਉਦੋਂ ਤੋਂ ਲੈ ਕਰਕੇ ਅੱਜ ਤੱਕ, ਮੌਜੂਦਾ ਸਮੇਂ ਤੱਕ ਵੀ ਕੌਮ ਦੇ ਉੱਤੋਂ ਆਪਣੀਆਂ ਜ਼ਿੰਦਗੀਆਂ ਨਿਛਾਵਰ ਕਰਦੇ ਆ ਰਹੇ ਨੇ। ਤਾਂ ਇਹ ਧਰਮ ਐਸਾ ਹੈ, ਸਿੱਖ ਧਰਮ ਐਸਾ ਹੈ, ਐਸੀ ਇਹ ਗੁਰੂ ਨਾਨਕ ਦੀ ਬਾਣੀ ਹੈ ਕਿ ਜੇ ਕੋਈ ਇਸ ਨੂੰ ਸਮਝ ਕੇ ਪੜ੍ਹਦਾ ਹੈ ਤਾਂ ਉਹ ਆਪਣੇ ਆਪ ਆਟੋਮੈਟਿਕਲੀ ਆਪਣਾ ਆਪਾ ਨਿਛਾਵਰ ਕਰਨ ਲਈ ਤਿਆਰ ਹੋ ਜਾਂਦਾ ਹੈ।